ਤੇ ਲਓ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, welcome back to our new vlog.
Good morning guys.
ਆ ਆ ਆ
ਨਵੇਂ ਵਲੌਗ ਵਿੱਚ ਸਵਾਗਤ ਕਰਦੇ ਹਾਂ। ਉਧਰ ਪਿੱਛੇ ਘਰ ਵਾਲਾ ਤੇ ਘਰ ਵਾਲੀ ਦੇ ਵਿੱਚ ਚੱਲ ਰਹੀ ਹੈ ਫਾਈਟ।
ਉਹ ਵੇਖੋ,
ਉਧਰ ਵੇਖੋ, ਉਧਰ ਕਰੋ ਦੀਦੀ ਫੋਨ।
ਉਹ ਵੇਖੋ, ਆ ਵੇਖੋ, ਆ ਕਿੰਨਾ ਆ ਕਿੰਨਾ ਬੈਟ ਬੋਇਆ।
ਉਹ ਮੇਰੇ ਵੱਲ ਕੀ ਕਰ
ਇਹਨੇ ਇਹਨੇ
ਹਾਂ ਹਾਂ
ਰਹੀ ਹੈ? ਉਧਰ ਕਰੋ।
ਇਹਨੇ ਸਫਾਈ ਇਹਨੇ ਸਫਾਈ ਕੀਤੀ ਵੀ ਨਹੀਂ। ਮੈਂ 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 ਸਫਾਈ ਕੀਤੀ ਆ। ਮੈਂ ਕਿੰਨਾ ਗੁੱਡ ਬੱਚਾ ਹਾਂ।
ਹਾਂ, ਰੀਅਲੀ ਸੱਚੀ ਤੁਸੀਂ ਗੁੱਡ ਬੇਬੀ ਹੋ, ਗੁੱਡ ਬੱਚੇ ਹੋ।
ਹੋਰ ਮੈਂ ਥਾ ਹੋਰ ਮੈਂ ਥਾਈਆਂ ਵੀ ਆ।
ਇੱਧਰ ਗਾਇਸ ਆਪਾਂ ਸਫਾਈ ਕਰ ਲਈ ਆ। ਉਹ ਵੇਖੋ ਸਾਰਾ ਹੋਗਾ ਪੂਰਾ ਤੇਜ਼ ਕਰਤਾ।
ਇੱਧਰ ਆ ਜਾਓ। ਸੁੱਕੇ ਸੁੱਕੇ ਉਹਨਾਂ ਨੇ ਸਫਾਈ ਕੀਤੀ, ਪੋਚੇ ਲੱਗੇ।
ਉਧਰ ਵੇਖੋ ਕੰਮ ਕਰਦੇ ਪਈ ਸਾਰਾ।
ਤੇ ਇੱਧਰ ਸਾਡੇ ਮਾਸੀ ਜੀ ਅੱਜ ਸਾਡੀ ਫਰਮਾਇਸ਼ ਤੇ ਲੱਗੇ ਬਣਾਉਣ। ਕੀ ਬਣਾਉਣ ਲੱਗੇ?
ਪੂੜੀਆਂ।
ਆਲੂ ਐਂਡ ਪੂੜੀ। ਪੂੜੀ ਕੜਾਈ ਚੋਂ ਭੱਜਣ ਵਾਲੀ ਆ, ਬਸ ਅਸੀਂ ਉਹਨੂੰ ਫੜ ਲੈਣਾ ਛੇਤੀ ਤੋਂ ਛੇਤੀ, ਇੱਥੇ ਪਾ ਲੈਣਾ ਆਪਾਂ ਇੱਥੇ।
ਪੂੜੀਆਂ ਛੋਲੇ ਬਣ ਲੱਗੇ ਆ।
ਹਨਾ ਜਸ? ਜਸ ਕੀ ਖਾਓਗੇ?
ਮੈਂ ਮੈਂ ਖਾਊਂਗਾ ਚੀਜ਼ੀਆਂ ਵਿੱਚ
ਪੂੜੀਆਂ।
ਨਹੀਂ, ਕੀ- ਪੂੜੀਆਂ ਹੀ ਖਾਓਗੇ, ਹੋਰ ਕੁਛ?
ਪੂਰੀਆਂ। ਇੱਕ ਮੈਂ ਚੀਜ਼ੀਆਂ ਵੀ ਖਾਊਂਗਾ, ਇੱਕ ਮੈਂ ਕੁੱਕੜੇ ਖਾਊਂਗਾ। ਮੈਂ ਉਹ ਮੈਨੂੰ ਰੈੱਡ ਵਾਲੇ ਰੈੱਡ ਵਾਲੇ ਕੰਟੀਨ ਚ ਖੜਿਆ, ਉੱਥੋਂ ਦੀ ਚੀਜ਼ੀਆਂ ਵਧੀਆ ਮਿਲਦੀਆਂ। ਵਾਹ ਬਈ ਵਾਹ।
ਉਹ ਉਹ ਕਿਹੜੀ ਕੰਟੀਨ ਆ?
Smart point.
ਅੱਛਾ, ਸਮਾਰਟ ਪੁਆਇੰਟ, ਠੀਕ ਹੈ।
ਸਮਾਰਟ ਪੁਆਇੰਟ। ਹਾਂ,
ਇੱਧਰ ਗੁੱਝ ਰਿਹਾ ਆਟਾ ਤੇ ਬ- ਬਹੁਤ ਜਲਦੀ ਪੂੜੀ ਬਣ।
ਤੁਸੀਂ ਤੇ ਆਖਿਆ ਸੀਗਾ ਕੱਲ ਜਾਵਾਂਗੇ।
ਕੱਲ ਫਿਰ ਲੇਟ ਹੋ ਗਏ ਨਾ।
ਤੁਸੀਂ ਆਖਿਆ ਸੀ ਕੱਲ ਜਾਵਾਂਗੇ।
ਚਲੋ ਜੀ, ਹੁਣ ਮਿਲਦੇ ਆ ਫਿਰ ਤੁਹਾਨੂੰ ਅੱਜ।
ਬ੍ਰੇਕ ਤੋਂ ਬਾਅਦ।
ਪਤਾ ਨਹੀਂ ਅੱਜ ਕੀ ਕੀ ਚੱਲਣਾ, ਜੋ ਵੀ ਹੋਊਗਾ ਵਲੌਗ 'ਚ ਵੇਖ ਲਿਓ।
ਬ੍ਰੇਕ ਤੋਂ ਬਾਅਦ ਮਿਲਨੇ ਆ। ਦੋਤੀ ਵੇਖ ਲੈ ਦੋ-
ਸਾਡੇ ਆ ਖੜੇ ਆ ਵੀ ਜਿੱਦਾਂ ਪੂੜੀ ਹਜੇ ਬਣੀ ਨਹੀਂ ਆ ਨਾ, ਪਹਿਲਾਂ ਹੀ ਮੈਂ ਲੈ ਕੇ ਭੱਜਾਂ ਆਟੇ ਦੁਆਲੇ।
ਇੱਥੇ ਖੜ ਕੇ ਬਣਾਉਣੀ ਫਿਰ ਬੱਚਾ ਮੋਟਾ।
ਆਟੇ ਦੁਆਲੇ ਤੇ ਐ ਖਲੋਤੇ ਆ ਵੀ ਜਿੱਦਾਂ ਨਾ
ਆਟਾ ਲੈ ਕੇ ਭੱਜਣਾ।
ਆ।
ਬਾਸੜ ਚਮਕੇ ਚੜਾਤਾ।
ਤੇ ਕੋਈ ਗੱਲ ਨਹੀਂ, ਸਾਰਿਆਂ ਦੇ ਹਸਬੰਡ ਕਰਦੇ ਹੀ ਆ ਹੈਲਪ, ਫਿਰ ਕੀ ਹੋ ਗਿਆ?
ਆਟਾ ਆਟਾ ਲੈ ਕੇ ਭੱਜਣਾ ਹੀ ਇਹਨਾਂ ਦੋਵਾਂ ਨੇ ਮੇਰੇ ਦੁਆਲੇ, ਇੱਕ ਹੈਪੀ ਤੇ ਇੱਕ ਇਹ।
ਆਹ, ਕੜਾਹੀ ਲੈ ਕੇ ਨਾ ਮਾਸੜ ਭੱਜ,
ਅਸੀਂ ਕਾਂ ਵਾ।
ਆਹੋ।
ਕੜਾਹੀ ਲੈ ਕੇ ਨਾ ਭੱਜਿਓ ਕਿ ਕੜਾਹੀ 'ਚ ਪੈਣਾ ਵਾ।
ਹਾਂ, ਕਾਂ ਵਾ ਦੋਵੇਂ ਜਾਣੇ।
ਆਹੋ।
ਏਦਾਂ ਹੀ ਹੁੰਦਾ।
ਖਾ ਕੇ ਪੂੜੀਆਂ ਤੇ ਹੁਣ ਇਹਨਾਂ ਕੋ
ਹੁਣ ਸੁਸਤੀ ਪੈ ਗਈ, ਉੱਠਿਆ ਨਹੀਂ ਜਾਣ ਡਿਆ।
ਬੈਠੇ ਵੇਖੋ।
ਲੈ ਆਇਆ ਆਇਆ
ਹੈਂ?
ਲੈ ਕੰਮ ਬੇਟਾ ਹੋ ਗਿਆ।
ਬਿਸਤਰੇ ਬੁਸਤਰੇ ਅੰਦਰ ਰੱਖਿਆ ਕੀ ਬੈੱਡ ਭਰਿਆ ਕਿਹੜੀ ਤਰ੍ਹਾਂ ਅੰਦਰ।
ਓਕੇ ਗਾਇਸ, ਆਪਾਂ ਹੁਣ ਝੂਟਾ ਲੈਣ ਚੱਲੇ ਆ।
ਕਿੱਥੇ?
ਬਾਏ।
ਕੋਠੇ ਤੇ ਰੱਖ ਆਓ।
ਨਹੀਂ, ਇੰਨੀ ਮੱਤ ਵੱਜੀ ਆ ਨਾ ਪੂੜੀਆਂ ਖਾ ਕੇ, ਫੁੱਲ ਮੱਤ। ਤੇ ਹੁਣ ਮੈਂ ਸੋਚਣ ਡਈ ਆ ਥੋੜਾ ਘੁੰਮ ਫਿਰ ਕੇ ਆਈਏ,
ਬਾਜ਼ਾਰ ਜਾਣਾ ਹੈ ਹਮਨੇ।
ਮੋਇਸਚਰਾਈਜ਼ਰ ਲਾ ਲਈਏ। ਤਿਆਰ ਤਿਉਰ ਹੋ ਕੇ ਫਿਰ ਮਿਲਦੇ। ਦਈ ਯਾਰ ਮਾਸਾ ਮੈਨੂੰ ਵੀ
ਮੈਨੂੰ ਉਹਦੀ ਜਾਣਾ ਉਹ ਮੈਂ ਬੁਰਕਾ ਮੈਂ ਨਾ ਨੂੰ ਮੈਂ ਨਾ ਨੂੰ ਕੇ ਮੈਂ ਹੈਪੀ ਨੂੰ ਵੀ ਵੇਖਿਆ ਸੋਫੇ ਤੇ ਸੁੱਤੀ।
ਹੋਣਾ ਏ।
ਮੈਂ ਤਾਂ ਰਜਾਈ ਦੇ ਕੇ ਆਉਣ ਲੱਗੀ ਹਾਂ ਤੈਨੂੰ।
ਮੈਂ ਨਿੱਘੀ ਹੋ ਜੇ।
ਇੰਨਾ ਠਾਇਆ ਜੇ।
ਕਿਉਂ ਠਾਇਆ ਜੇ ਉਹਨੂੰ?
ਇਹਨੇ ਕਹਿੰਦਾ ਜਾਣਾ ਹੈਗਾ।
ਕਹਿਣ ਡਈ ਸੀ ਪਰ ਠਾਉਣਾ ਨਹੀਂ ਸੀ ਨਾ ਇਹਨੂੰ। ਉਹਨੇ ਮੈਨੂੰ ਲੈ ਕੇ ਤੁਰ ਪਿਆ।
ਜਾਣ ਨੂੰ ਜੀ ਨਹੀਂ ਕਰਦਾ ਮਾਸੀ ਦਾ।
ਪ੍ਰਾਹੁਣੇ ਆਏ ਆ ਮੇਰਾ।
ਨਹੀਂ ਕਰਨਾ, ਨਾ ਜਾਓ।
ਬਣਾਉਣੀ ਆ।
ਹਾਂ, ਰੋਟੀ ਬਣ ਜੂਗੀ ਰੋਟੀ। ਲਓ ਜੀ, ਆਪਾਂ ਇੱਥੇ ਆਏ ਸੀ ਸ਼ਾਪਿੰਗ ਕਰਨ ਤੇ ਬਹੁਤ ਹੀ ਸੋਹਣੀ ਤੇ ਘੈਂਟ ਘੈਂਟ ਵੈਰਾਈਟੀ ਤੇ ਕੱਪੜੇ ਮਿਲਣ ਦੇ ਆ। ਆਵਾਂਗੇ ਇੱਥੇ, ਸ਼ਾਪਿੰਗ ਕਰਕੇ ਲੈਣ ਜਾਵਾਂਗੇ।
ਇੱਧਰ ਸੁਣ ਲਾ,
ਹਾਂਜੀ,
ਗਰਮੀ ਦੀ ਵੈਰਾਈਟੀ ਸੁਣ ਲਾ।
ਦਿਖਾ ਦਿਓ ਗਰਮੀ ਦੀ। ਇਹ ਨਿਊ ਦੁਕਾਨ ਓਪਨ ਹੋਈ ਤੇ ਸਾਰੇ ਆ ਜਾਓ ਇੱਥੇ ਸ਼ਾਪਿੰਗ। ਬਹੁਤ ਸੋਹਣੀਆਂ ਸੋਹਣੀਆਂ ਘੈਂਟ ਗੱਲਬਾਤ।
ਵੇਖਿਆ ਕੁਛ ਨਹੀਂ ਪਰ ਬਹੁਤ ਸੋਹਣੀਆਂ। ਮੇਰੇ ਵਾਸਤੇ ਕੁੜਤਾ।
ਦਿਖਾਓ ਹਾਂ ਕੁਛ ਗਰਮੀ ਵਾਲਾ।
ਅੱਜ ਨਹੀਂ ਦਿਖਾਉਣਾ।
ਹੂੰ ਸ਼ਾਪਿੰਗ ਕਰ ਲਓ ਸ਼ਾਪਿੰਗ। ਚੱਲ।
ਓਏ ਵਫਾਦਾਰੀ।
ਉਹ ਹੁਣ ਹੈ ਨਹੀਂ, ਬਾਹਰ ਗਿਆ।
ਆਹ ਵੇਖੋ ਕਿੰਨੀਆਂ ਸੋਹਣੀਆਂ ਚੁੰਡੀਆਂ।
ਆ ਲੈ ਤੇ ਦੀਦੀ ਕੋ
ਇਹ ਛੋਟਾ ਵਾ, ਮੈਂ ਵੇਖਿਆ ਵਾ।
ਭਈਆ, ਕਹਾਂ ਸੇ ਆਏ ਹੋ?
ਮੈਂ ਕਰਤੀ
ਬੁਲਾ ਲੂ।
ਅੱਜ ਜੋੜੀ ਖਲੋਤੀ ਸਾਡੀ ਹੰਸਾਂ ਦੀ।
ਮੰਮਾ।
ਫੋਟੋ ਖਿਚਾਉਂਦੇ।
ਹਨੇਰਾ ਹੋ ਚੁੱਕਾ ਏ ਫੁੱਲ ਤੇ ਰੌਲਾ ਪੈ ਰਿਹਾ ਏ ਕਿਉਂਕਿ ਅਸੀਂ ਜਾਣਾ ਸੀ ਮਾੜਾ ਜਿਹਾ ਸਮਾਨ ਵੇਖਣ ਤੇ ਇਹਨਾਂ ਨੇ ਘਰੇ ਰੌਲਾ ਪਾਇਆ ਪਹਿਲਾਂ ਤੇ ਜਾਣਾ ਕੀ ਹੁੰਦਾ। ਚਲੋ ਰਬਾਬ।
ਚਲੋ।
ਤੇ ਰਬਾਬ ਕਹਿੰਦੀ ਮੈਂ ਨਾਲ ਜਾਣਾ ਵਾ। ਅਸੀਂ ਕਿਹਾ ਕੁਛ ਵੇਖ ਕੇ ਆਈਏ, ਸਮਾਨ ਸਮੂਨ ਕੁਛ ਲੈ ਕੇ ਆਈਏ ਕਿਉਂਕਿ ਮੱਲੀ ਸਾਹਿਬ ਆ ਰਹੇ, ਫਿਰ ਅਸੀਂ ਚੱਲ ਜਾਣਾ ਵਾ ਰੋਟੀ
ਜੈਕਟ ਕਿੱਡੀ ਸੋਹਣੀ।
ਮੈਂ ਸਕਦੇ ਤੇ ਠੰਡ ਬੜੀ ਹੈ, ਠੰਡ ਵਾਲੋ ਨਾਲ ਜਾਂਦੀ ਉਹ ਤਾਂ ਗੰਦੀ।
ਰਾਟੀ।
ਹਾਂ ਹਾਂ, ਬੜੀ ਠੰਡ ਆ।
ਤੇ ਹੁਣ ਆਪਾਂ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ, ਕੀ ਵੇਖਦੇ ਆ, ਕੁਛ ਨਾ ਕੁਛ ਲੈ ਕੇ ਆਉਂਦੇ। ਘਰ ਦਾ ਸਮਾਨ ਹੀ ਆ, ਕੁਝ ਨਾ ਕੁਝ ਲਿਆਵਾਂਗੇ।
ਅੱਛਾ ਅੱਛਾ।
ਮੈਨੂੰ ਦੇ ਦਿਓ, ਮੈਂ ਪਾ ਲੂੰਗੀ।
ਹੈਲੋ ਗਾਇਸ, ਇਹ ਬਲੌਗ।
ਆਂਦੀ ਮੈਨੂੰ ਦੇ, ਮੈਂ ਪਾ ਲੂੰਗੀ।
ਦੇਖੋ ਬੈਗ ਗਾਈਜ਼।
ਦੀਦੀ, ਲੈਣਾ ਤੁਸੀਂ ਕੁਛ ਨਹੀਂ।
ਕਿਉਂ ਨਹੀਂ ਲੈਣਾ ਯਾਰ, ਮੈਂ ਲੈਣੀ ਆਈ, ਤੂੰ ਮੇਰੀ ਬੇਇੱਜ਼ਤੀ ਨਾ ਫੜਿਆ ਕਰੋ।
ਇਹਨਾਂ ਵਿੱਚੋਂ ਇੱਕ ਵੀ ਚੀਜ਼ ਲੈ ਲੋਗੇ ਨਾ, ਮੇਰਾ ਨਾਮ ਵਟਾ ਦਿਓ।
ਕੁਛ ਜੇ ਕੁਝ ਮਤਲਬ ਚਾਹੀਦਾ ਹੋਊਗਾ ਜਿਵੇਂ ਬੰਦੇ ਨੂੰ ਹਨਾ, ਉਹਦੀ ਨੀਡ ਦੇ ਅਕੋਰਡਿੰਗ, ਤੇ ਫਿਰ ਤਾਂ ਲਵਾਂਗੇ।
ਓਕੇ ਓਕੇ, ਆਮ ਅੰਡਰਸਟੈਂਡ।
ਚਲੋ ਗਾਇਸ, ਡਿਸਾਈਡ ਹੋ ਗਿਆ ਆ, ਹੁਣ ਦੀਦੀ ਨੇ ਆ ਲੈਣਾ ਆ।
ਜਾਓ ਉੱਥੋਂ ਲੈ ਕੇ ਆਇਓ, ਉਹ ਟੋਕਰੀ ਲੈ ਕੇ ਆਇਓ।
ਟੋਕੜੀ ਮੈਂ ਲੈ ਕੇ ਆਉਣਾ। ਚਲੋ ਗਾਇਸ, ਲੈ ਕੇ ਆਉਂਦੇ ਆ ਹੁਣੇ। ਦੀਦੀ, ਇਸਮੇਂ ਪਾ ਦਿਓ।
ਜਗਮੇਰ, ਆਹ ਚੀਜ਼ ਸੋਹਣੀ ਹੈ ਮਾਸੀ।
ਹਾਂਜੀ। ਚਲੋ ਗਾਇਸ, ਮੰਮਾ ਇੱਥੇ ਪ੍ਰਾਹੁਣੇ ਮਿਲ ਗਏ ਆ, ਉਹਨਾਂ ਨਾਲ ਗੱਲਾਂ ਕਰਦੇ ਆ ਤੇ ਇੱਧਰ ਹੈਪੀ ਜੀ ਹੁਣੀ ਡੇ ਆ ਟਿਫਨ ਟੁਫਨ ਸੈੱਟ ਕਰਨ, ਉਹ ਲੈਣ। ਤੇ ਆਹ ਟੋਕਰੀ ਆ, ਇਹ ਹਜੇ ਤੱਕ ਖਾਲੀ ਆ। ਇੱਥੇ ਰਬਾਬ ਨੂੰ ਪਾ ਕੇ ਬਿਠਾਵਾਂਗੇ। ਚਲੋ ਗਾਇਸ,
ਜਗਮੇਰ
ਮੰਮਾ ਉਧਰ ਗੱਲੇ ਲੱਗੇ ਆ ਇੱਧਰ।
ਪਾਤਾ ਵਿੱਚ ਫੁਲਕੇ ਰੱਖੋ, ਇਹ 'ਚ ਸਬਜ਼ੀ ਬੜੀ ਹੈ।
ਹਾਂ,
ਗਾਇਸ, ਡਿਸਾਈਡ ਹੋਣ ਦਿਆ ਇੱਥੇ ਕਿਹੜਾ ਟਿਫਨ ਲੈਣਾ।
ਖਾ ਸੋਣਾ।
ਉਹ ਇੱਧਰ ਦਿਖਾਓ।
ਮੇਰੀ ਸਹੇਲੀ ਮਿਲ ਗਈ ਸੀ।
ਆਹ ਡਿਸਾਈਡ ਹੋ ਗਿਆ, ਡਿਸਾਈਡ ਹੋ ਗਿਆ ਨਾ। ਲਿਆਓ ਦੋ ਟਿਫਨ ਦੇ ਵਿੱਚ ਉੱਥੇ ਰੱਖ ਦਈਏ ਟਰਾਲੀ ਦੇ ਵਿੱਚ। ਗਿਵ ਮੀ
ਆ ਗਈ ਤਾਂ
ਸੋਹਣਾ ਫਿਰ ਇਹ।
ਸਤਾਨ ਮੇਰੇ ਪਾਸ।
ਓਦਾਂ ਮੇਰੇ ਕੋਲ ਮਾੜੀ ਜੀ ਨੰਬਰ ਆਪਣਾ ਮੈਨੂੰ ਦੇ ਦੋ ਹਾਂ।
ਇਹ ਕਿੰਨੇ
ਗਾਇਸ, ਹੁਣ ਆਪਾਂ ਆ ਲਵਾਂਗੇ, ਪਰ ਹਜੇ ਨਹੀਂ, ਪੈਸੇ ਆਊਗੇ ਤੇ ਲਵਾਂਗੇ, ਨਹੀਂ ਤੇ ਆ ਲਵਾਂਗੇ, ਨਹੀਂ तो नहीं तो नहीं तो नहीं तो नहीं तो ये लेंगे guys. Red Bull D. What this one? This one is ਮੱਖਣ। ਮੱਖਣ is very healthy. ਮੱਖਣ
ਆਹ ਕਿੱਦਾਂ ਇਹ ਗਲਾਸ?
ਪਲਾਸਟਿਕ ਦੇ ਤੇ ਨਹੀਂ ਆ?
ਹੂੰ,
ਨਹੀਂ, ਕੱਚ ਦੇ ਆ।
ਹੱਥ ਨਾ ਦੇਈ,
ਆਹ ਵੇਖੋ ਗਾਇਸ, ਕਿੰਨੇ ਵਧੀਆ। ਉਹ
ਤੋੜਨਾ ਨਹੀਂ ਯਾਰ ਗਾਇਸ ਵੀਰੇ।
ਗਾਇਸ ਵੀਰੇ, ਇਹ ਵਾਟਰ ਆ, ਇਹ ਸਾਡੇ ਕੇਕ ਆ। ਉਹ ਗਾਇਸ ਵੀਰੇ, ਵਾਟਰ ਨਹੀਂ ਹੈ। ਤੇ ਗਾਇਸ, ਰਬਾਬ ਸਾਡੀ ਕਹਿੰਦੀ ਆ ਵੀ ਆਈਸਕ੍ਰੀਮ ਲੈਣ ਜਾਣਾ। ਕਿੱਥੇ ਆਈਸਕ੍ਰੀਮ? ਉੱਥੇ ਉੱਥੇ ਗਾਇਸ, ਚਲੋ ਉੱਥੇ ਚੱਲੇ ਆ।
ਹਾਂ। ਏਦਾਂ ਦਾ ਦਾ ਵਾਲਾ।
ਇਹ ਆਈ, ਕਿਹੜੀ ਲੈਣੀ? ਆਈ ਆਈ, ਇੱਧਰੋਂ ਨਹੀਂ ਖੋਲਣਾ, ਇੱਥੋਂ ਆਈ।
ਹਾਂ, ਇੱਥੋਂ।
ਹੂੰ।
ਮੈਨੂੰ ਚੋਕੋਬਾਰ ਵਾਲੀ ਆਈਸਕ੍ਰੀਮ ਖਾਣੀ।
ਚੋਕੋ ਕਿਹੜੀ ਲੈਣੀ ਗਾਇਸ?
ਆਹ ਵੇਖੋ ਇਹਨਾਂ ਦਿੱਤੇ ਆ।
ਗਾਇਸ ਵੀਰੇ, ਕਾਫੀ ਗਾਇਸ ਦੇਖੋ ਕਿੰਨੀ ਘੱਟ ਇੱਥੇ ਹਾਰਡ ਇੱਕ ਹੈਗੀ ਕਾਫੀ। ਆਹ ਵੇਖੋ ਕਿੱਡੀ ਵੱਡੀ ਕਾਫੀ ਹੈ ਨਾ। ਆਹ ਵੀ ਕਾਫੀ ਆਹ ਸੈਂਟ ਹੈ ਗਾਇਸ। ਆਹ ਵੇਖੋ ਕਿੰਨਾ ਵਧੀਆ ਸੈਂਟ ਹੈ। ਉਹ ਸੌਰੀ, ਚੱਲ ਪਿਆ। चलो कोई बात नहीं, ऐसे बड़े बड़े देशों में छोटी मोटी बातें होती रहती हैं। Okay bye. टाना टाना हाँ, ए यू यहाँ पा दो।
ਲੈ ਆ ਟਾਂ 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 ਪੀ ਪੀ।
ਚੱਲ ਚੱਲ। ਹੁੰਦਾ ਕੀ ਆ?
ਇਹ ਬੜੇ ਟੇਸਟੀ ਹੁੰਦੇ ਈ, ਉਹ ਤੈਨੂੰ ਨਹੀਂ ਪਤਾ ਕਿਹੜੀ ਦੁਨੀਆ 'ਚ ਰਹਿੰਦੀ ਆ।
ਨਹੀਂ, ਇਹ ਸਾਰੇ ਇੱਕੋ ਹੀ ਆ।
ਨਹੀਂ ਤੇ
ਆਹ ਕੀ ਆ?
ਉਹ ਗੋਲ ਵੀ ਬੜੇ ਖਾਂਦੇ ਆ, ਉਹ ਕਰੰਚੀ ਜਿਹੇ ਹੁੰਦੀ ਨੀ, ਮਸ਼ਹੂਰੀਆਂ ਨੀ ਹੁੰਦੀਆਂ।
ਗਾਇਸ, ਆ ਡਿਸਾਈਡ ਹੋ ਗਿਆ, ਆ ਲੈਣਾ ਆਪਾਂ। ਆਹ ਸਾਡੀ ਟਰੋਲੀ ਹੈ ਤੇ ਆਪਾਂ ਬਹਿ ਗਏ। ਓਏ, ਆ ਕਿਉਂ ਲਿਆ ਦੀਦੀ?
ਲੈ ਆ ਤੂੰ ਮੇਥਰੇ ਜੇ।
ਓਏ, ਆ ਕਿਉਂ ਲਿਆ?
ਰਾਣੀ ਨੇ ਲਿਆ ਚੱਲ।
ਅੱਛਾ, ਛੱਲ ਲਾਣੀ ਨੇ ਲਿਆ, ਚਲੋ ਠੀਕ ਆ।
ਮਹਿੰਗੀ ਨਾ ਫਿਰ ਰਹਿਣ ਦੇ, ਕਰਨ
ਨਹੀਂ, ਆਹ ਵੇਖੋ, ਆਹ ਚਣੇ ਜਿਹੜੇ ਉਣਾਸੀ, ਪੰਜਾਹ ਅੱਠ ਦੇ ਆ।
ਆਹ ਭੈੜੇ ਜਿਹੇ ਚਣੇ ਰੁਪਈਆ ਰੁਪਈਆ।
ਹਾਂ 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 ਹਾਂ। ਇਹ ਨਹੀਂ ਲੈਣੀ?
ਲੈਣੀ ਆ।
ਇਹ ਕਿਹੜੀ?
ਆ।
ਕਿਹੜੀ?
ਨਿੱਕੀ ਜਿਹੀ ਆ।
ਓਏ ਆ
ਹਾਂ ਹਾਂ, ਨਿੱਕੀ ਜਿਹੀ। ਹਾਂ, ਨਿੱਕੀ ਆ।
ਇਹ ਤਾਂ ਬੜੀ ਵੱਡੀ ਆ।
ਤੇ ਹਾਂ, ਵਧੀਆ, ਤੇ ਇੱਕ ਨਿੱਕੀ ਦੇ ਦੇ।
ਆ ਵੀ ਵੱਡੀ ਆ। ਆ ਨਿੱਕੀ, ਉਹਨੂੰ ਪੈਸੇ ਨਹੀਂ ਹੈਗੇ।
ਹਾਂ ਹਾਂ, ਤੂੰ ਆਹ ਮੈਨੂੰ ਕੋਲੇ ਦੇ, ਮੈਂ ਇੱਥੇ ਰਹਿਣੀ।
ਉਹ ਮੰਮਾ ਕੋਲ ਆ ਨਾ ਪੈਸੇ। ਤੋ ਗਾਇਸ, ਆ ਇੱਧਰ ਆਪਾਂ ਚੀਜ਼ੀਆਂ ਮੈਗੀ ਮੈਗੀ ਭਰ ਕੇ ਪੀ ਪੀ ਨਿਊਡਲ। ਆ ਗਾਇਸ, ਸ਼ਾਇਦ ਸ਼ਾਇਦ ਸਿਹਤ ਵਾਸਤੇ ਬਹੁਤ ਚੰਗਾ ਹੁੰਦਾ ਆ।
ਰਬਾਬ ਨੂੰ ਨਹੀਂ ਲਿਆਂਦਾ।
ਓ ਹੋ ਹੋ। ਟਾ ਨਾ ਨਾ। ਦੀਦੀ ਸਾਡਾ ਸਿਰ ਖਾਈ ਜਾਂਦੀ, ਕਹਿੰਦੀ ਬਲੌਗਿੰਗ ਕਰ, ਬਲੌਗਿੰਗ ਕਰ। ਆਪਾਂ ਇੱਧਰ ਕਰਨੇ ਆ ਬਲੌਗਿੰਗ। ਦੀਦੀ ਤੇ ਲੈਣਾ ਤੇ ਅਸੀਂ ਫਿਰ ਨਹੀਂ ਵੇਖਿਆ। ਓ what is this? ਬੜੀ ਅਤਵਾਜ ਆ ਓਏ। ਚਲੋ, ਆ ਇੰਨਾ ਕੁਛ ਲੈ ਲਿਆ ਆਪਾਂ ਖਾਣ ਵਾਸਤੇ।
ਆ ਲੈ ਲਿਆ।
ਲੈ ਲਾ, ਲੈ ਲਾ, ਕੋਈ ਗੱਲ ਨਹੀਂ, ਕੋਈ ਚੱਕਰ ਹੀ ਨਹੀਂ।
ਚੱਲਿਆ।
ਲਓ ਜੀ, ਮੱਲੀ ਸਾਹਿਬ ਪਹੁੰਚ ਗਏ ਨੇ।
ਹੁਣੇ ਆ ਜਾਣਾ ਵਾ।
ਆਹੋ ਯਾਰ, ਮੈਂ ਤਾਂ ਆਪਣੀ ਬੇਇੱਜ਼ਤੀ ਕਰਾਉਣ ਲੱਗਾ ਜੇ ਵਿੱਚ ਬਲੌਗ
ਸਤਿ ਸ਼੍ਰੀ ਅਕਾਲ ਜੀ।
ਲੁੱਕ ਚੈੱਕ ਕਰੋ ਤੇ ਲੁੱਕ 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 ਐ।
ਦੇ। ਹਾਂ, ਕੱਲੇ ਕੱਲੇ ਬਰਗਰ ਖਾਣਾ, ਸਾਨੂੰ ਭੁੱਖਾ ਹੀ ਸਾਨੂੰ ਭੁੱਖਾ ਹੀ ਰਹਿਣ ਦਿਓ।
ਬੇਇੱਜ਼ਤੀ ਕਰਦਾ ਆ।
ਕਿਹਨੂੰ ਆਂਦਾ? ਸਾਨੂੰ ਭੁੱਖ ਰਹਿਣ ਤੁਸੀਂ
ਹੂੰ।
ਹੇ ਯੂ ਬੇਟਾ, मैं कभी समझा देता हूँ, झूठी मानी समझाता।
ਖਾਓ। ਨੋ।
ਬੇਇੱਜ਼ਤੀ ਕਰਦਾ ਹੈ ਮੇਰੀ।
हम्म, चल जा मेरे दोस्त।
ਲਓ ਜੀ, ਅਸੀਂ ਡੀ ਮਾਰਟ ਤੋਂ ਤੇ ਸ਼ਾਪਿੰਗ ਕਰ ਲਈ ਤੇ ਹੁਣ ਆਂਦੇ ਆ ਵੀ ਕੁਝ ਖਾਣਾ ਪੀਣਾ ਵਾ ਤੇ ਵੇਖਦੇ ਆ ਕੁਝ ਖਾ ਪੀ ਕੇ ਆਉਂਦੇ ਆ। ਤੇ ਜਿੱਦਾਂ ਵੀ ਗੱਲ ਬਣਦੀ ਆ। ਆ ਮੁੰਡੇ ਨੂੰ ਨਾਲ ਚੜਾ ਲਿਆ ਸਕੂਟੀ ਤੇ, ਇਹ ਜਾਊਗਾ।
ਮੈਂ ਵੀ ਜਾਣਾ ਆ।
ਲਓ ਜੀ, ਇੱਥੋਂ ਆਪਾਂ ਲੱਗੇ ਆ ਰਬੜੀ ਖਾਣ ਤੇ ਉਹ ਉੱਥੇ ਸਾਹਮਣੇ ਦੋ ਜਣੇ ਗਏ ਆ ਫਾਸਟ ਫੂਡ ਖਾਣ ਪਰ ਰਬੜੀ ਸੀ ਬਣਾਣਾ ਭਈਆ। ਓਕੇ, ਅੱਛੀ ਸੀ ਬਣਾਣਾ।
ਬੱਚਿਓ, ਕਿੱਦਾਂ ਲੱਗੀ ਫਿਰ ਬਰਗਰ?
ਆ ਠੀਕ ਆ ਮਗਰ ਪਰ ਮੇਰਾ ਜੀ ਕਰਦਾ ਤੈਨੂੰ ਕੁੱਟਦਾ ਹੀ।
ਖਾ ਕੇ ਫੜਿਆ ਵਾ। ਮੈਨੂੰ ਕੋ ਕੁੱਟਣਾ ਸੀ, ਮੈਂ ਕੀ ਕੀਤਾ?
ਹਾਂ, ਮੈਨੂੰ ਪਤਾ ਹੈਗਾ ਤੂੰ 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 ਕਿੰਨੀ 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 ਭੁੱਖੀ ਆ।
ਘਰ ਆਏ ਮਹਿਮਾਨਾਂ ਦੀ ਤੁਸੀਂ ਬੇਇੱਜ਼ਤੀ ਕਰੋਗੇ?
ਫਿਰ ਏਦਾਂ ਤਾਂ ਦੋ ਦੋ ਪੈਕਟ ਆਪਣੇ ਘਰ ਸਾਨੂੰ ਦੇ ਦੇ ਇੱਕ।
ਕਿੰਨਾ ਕੁਛ ਤਾਂ ਤੈਨੂੰ ਦਿੱਤਾ, ਰੱਜਿਆ ਹੀ ਨਹੀਂ ਤੂੰ। ਰੱਜ ਨਹੀਂ ਸਕਦਾ, ਤੂੰ ਨਹੀਂ ਰੱਜ ਸਕਦਾ।
ਆ ਮੈਂ
ਠੀਕ ਹੈ।
ਮੈਂ ਸਾਰੇ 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 ਨੂੰ ਕਮੈਂਟ ਕਮੈਂਟ ਇਹਨੂੰ ਇਹਨੂੰ ਲਾਈ।
ਨਮਕੀਨ, ਚਿਪਸ, ਲੋਲੀਪੌਪ, ਬਰਗਰ, ਕਿੰਨਾ ਕੁਛ ਤੈਨੂੰ ਮੈਂ ਦਿੱਤਾ ਏ ਤੇ ਫਿਰ ਵੀ ਤੂੰ ਆਹੀ ਗੱਲਾਂ।
ਬਰਗਰ ਬਰਗਰ ਤੇ ਪਹਿਲਾਂ ਤਾਂ ਹੋ ਗਿਆ।
ਤੁਸੀਂ ਘਰ ਆਏ ਬੰਦੇ ਦੀ ਬੇਇੱਜ਼ਤੀ ਕਰਦੇ ਹੋ।
ਆਓ ਮੈਂ
ਇੱਧਰ ਬੈਠੇ ਨੇ ਸਰਦਾਰ ਸਾਹਿਬ।
ਦੇਖੋ, ਮੈਂ ਰੋਣੀ ਆ, ਉਹ ਖੇਡਣ ਦੇ ਮੇਰੇ ਨਾਲ।
ਖੇਡੋ ਵੀ।
ਉਹ ਲੜ।
ਆ ਵਿਚਾਰੇ ਨੂੰ ਕੱਲ ਹੀ ਲਾਇਆ ਵਾ, ਬਿਨਾ ਮਤਲਬ ਤੋਂ ਨਾ ਇਹਨੂੰ ਕੋਈ ਵੇਖਣ ਡਿਆ ਹੈ। ਇਹ ਤਾਂ ਵਹੀ ਬਾਤ ਕਰਦੇ ਹੋ ਨਾ, ਬਣ ਗਿਆ ਬੀਗ ਬਿੱਲੀ।
ਮੰਮਾ।
ਨਹੀਂ ਖੇਡਦਾ ਜਿਹੜਾ ਨਾ ਖੇਡੇ ਪੁੱਤ, ਆਪਾਂ ਖੇਡਦੇ ਆ। ਆਪਾਂ ਖੇਡੀਏ ਦੋਵੇਂ ਜਣੇ, ਦੋਵੇਂ ਜਣੇ ਖੇਡੀ। ਆ ਪੈਂਟ ਲਾ ਦੇ। ਆ ਵੇਖ ਲਓ ਇਹਦੇ ਹਾਲ, ਆ ਵੇਖ ਲਓ ਮੁੰਡੇ ਦਾ ਹਾਲ। ਇੱਧਰ ਮੰਜੇ ਨਹੀਂ ਠੰਡੇ ਇਹਨਾਂ ਦੇ।
ਆ ਪ੍ਰਭ ਦੀ ਫਿਫਟੀ ਚ ਲੈ ਨੀ, ਮੈਂ ਝਾੜ ਕੇ ਦਾ ਐਵੇਂ ਰੌਲਾ ਪਾਇਆ ਜੀ।
ਤੂੰ ਹੈ ਹੀ ਲੱਗਦਾ ਬੇਵਕੂਫ ਆ।
ਹਾਂ, ਤੁਹਾਨੂੰ ਰਜਾਈ ਲੈਣੀ। ਪਰੇ ਹੋ ਵੇ ਜਗਮੇਰ, ਪਰੇ ਹੋ।
ਹੂੰ।
ਓਏ ਆਇਓ ਆਇਓ।
ਕੀ ਆ ਗਿਆ?
ਉਹ ਨਹੀਂ, ਇਦਾਂ ਹੀ ਆ।
ਸੈੱਟ ਕਰ ਦੇ ਗੱਲ।
ਉਹ ਸੈੱਟ ਹੀ ਆ, ਉਹ ਇਦਾਂ ਹੋ।
ਉਹ ਗੁਫਾ ਪੈਰਾਂ ਲਗਾਉਂਦੇ। ਜਗਮੇਰ, ਜਗਮੇਰ,
ਆਓ ਵਿਚਾਰਾ ਫੌਜੀ ਸਾਹਿਬ ਚੁੱਪ ਚਾਪ ਮਾਸੜ ਦੀ।
ਜਗਮੇਰ, ਜਗਮੇਰ, ਉਹ ਪਾਸਾ ਇੱਧਰ ਕਰ ਦੇ।
ਠੀਕ ਆ। ਉਹ ਬਸ ਆਇਓ ਆ, ਇੱਥੋਂ ਕੋ ਜ਼ਿਆਦਾ ਹੋਇਆ ਜੀ।
ਲਓ ਜੀ ਗਾਇਜ਼, ਆਪਾਂ ਰੋਟੀ ਪਾਣੀ ਲਿਆ ਸੀ ਖਾ ਤੇ ਪਹਿਲਾਂ ਬਾਹਰੋਂ ਖਾ ਲਿਆ, ਫਿਰ ਰੋਟੀ ਪਾਣੀ ਖਾ ਲਿਆ ਤੇ ਹੁਣ ਵੇਖੋ ਪ੍ਰਾਹੁਣਿਆਂ ਦੀ ਸੇਵਾ ਕੀਤੀ ਜਾਣ ਡਈ ਆ।
ਉਹ ਭਰਾਵਾ ਜਾਣ ਕੇ ਠੰਡ ਨਾ ਲਾ।
ਹਲ
ਸੇਵਾ ਕਰਦੇ ਜਲੂਸ ਕੱਢ ਕੇ ਰੱਖਤਾ ਪੰਜਾਂ ਮਿੰਟਾਂ ਚ ਪਰਾਉਣੇ ਆ। ਸੇਵਾ ਭਾਲਦੀ ਆ।
ਆਹ ਹੋ ਗਈ ਨਾ ਠੀਕ ਹੁਣ।
ਠੀਕ ਆ।
ਵੇਖਿਆ।
ਇਹਨੇ ਨਾ ਢਹਿ ਢੇਰੀ ਹੋ ਕੇ ਸੌ ਜਾਣਾ।
ਟਾਟਾ ਹੋ ਕੇ ਜਾਣਾ।
ਪਾਣੀ
ਮਾਂ ਪਾਤੜ ਦੀ ਲੋਰ ਫੇਰ ਚੜਾ।
ਹੈਲੋ ਗਾਇਸ, ਕਿੱਦਾਂ ਗਾਇਸ? ਇਧਰ ਇੰਜੋਏ ਚੱਲਣ ਦਿਆ ਆ, ਵੇਖੋ।
ਲਾ ਕੇ ਕਿਤੇ ਆਪਾਂ ਦੋ ਚੁੱਕ ਲਿਆਇਆ ਤੇ ਫੇਰ ਚੱਲ ਗਏ। ਗਾਇਜ਼, ਆਪਣੇ ਆਪਣੇ ਸਾਰਿਆਂ ਦੇ ਬਿਸਤਰੇ ਲੱਗ ਚੁੱਕੇ ਆ ਤੇ ਸਾਰੇ ਲੰਮੇ ਪੈ ਚੁੱਕੇ ਆ।
ਆ ਵੇਲਾ ਕੀ ਜਾਂਦਾ ਜਾਂਦਾ ਇੰਸਟਾਗ੍ਰਾਮ ਤੇ ਕੁੜੀਆਂ ਬੜੀਆਂ ਸੋਹਣੀਆਂ ਈ।
ਲੈ ਉਹ ਮੈਂ
ਇਹਦੀ
ਆ ਵੇਲਾ
ਕਿਦੋਂ ਆਖਿਆ?
ਆ ਵੇਖ ਲਓ ਇਹਦੀ ਸ਼ਕਲ
ਉਹ ਮੈਂ ਨਹੀਂ ਆਖਿਆ।
ਵੇਖ ਲਾ।
ਤੇ ਜਿਹੜਾ ਜਿਹੜਾ ਇਹਨੂੰ ਪਸੰਦ ਕਰਦਾ ਵਾ ਰਿਸ਼ਤਾ ਭੇਜ ਦਿਓ।
ਮੰਮਾ ਸੌਣ ਲੱਗੇ, ਮੰਮਾ ਸੌਣ ਲੱਗੇ ਯਾਰ, ਮੈਂ ਫਿਰ ਗੱਲ ਮੈਂ ਸਿਆਣਾ ਬਿਆਣਾ ਬੰਦਾ।
ਆਂਦਾ ਭਾਈ ਤੁਸੀਂ ਵੇਖਿਆ ਕਰੋ, ਵੇਖ ਲਾ ਮੈਂ ਸਵੇਰੇ ਵੇਖਣਾ। ਠੀਕ ਆ ਭਰਾ, ਮੈਂ ਵੀ ਵੇਖ ਲਿਆ ਕਰੂੰ।
ਇਹ ਹੁਣ ਕੁੜੀ ਲੱਭਣ ਡੇ ਆਪਾਂ ਇਹਦੇ ਵਾਸਤੇ। ਉਮਰ ਹੈਗੀ ਜੇ ਕਿੰਨੇ ਸਾਲ?
ਬਦਨਾਮੀ ਕਰ।
ਉਮਰ ਹੈਗੀ ਆ ਸਿਰਫ ਚੌਦਾਂ ਸਾਲ, ਪੰਦਰਾਂ ਸਾਲ ਤੇ ਕੁੜੀ ਵੀ ਲੱਭ ਲਿਓ ਛੇਤੀ ਛੇਤੀ ਦਾ ਰਿਸ਼ਤਾ ਕਰਨਾ।
ਸੋਲਾਂ ਸਾਲ
ਤੇ ਮਾਸੜ ਨੂੰ ਹੁਣ ਭੇਜਤਾ ਰਸੋਈ 'ਚ, ਚਾਹ ਬਣਾਉਣ ਡਿਆ ਮਾਸੜ।
ਮੈਂ ਤੈਨੂੰ ਥੱਲੇ ਨੂੰ ਤੰਦਨਾ ਚੜ।
ਬੇਇੱਜ਼ਤੀ ਕਰਾਤੀ, ਕਹਿੰਦੀ ਸੌਣ ਲੱਗੇ ਇਹੋ ਜਿਹੀ ਮਨ ਪਸੰਦ।
ਕੁੜੀ ਲੱਭਣ ਦਾ ਅਠਾਰਾਂ ਸਾਲਾਂ ਦੀ।
ਬਾਕੀ ਸਾਰਿਆਂ ਦੇ ਬਿਸਤਰੇ ਜੇ ਵਿੱਚ ਚੁੱਕੇ ਆ।
ਤੇ ਆਉਣੀ ਕਦੋਂ ਆ?
ਭਾਜੀ ਸਮਝੋ ਨਾ,
ਤੇ ਲਿਆ।
ਅੱਜ ਸਾਰਾ ਦਿਨ ਆਪਾਂ ਪਹਿਲਾਂ
ਹਜੇ ਮੇਰੀ ਮੰਨੀ
ਲਿਆ
ਗਏ ਸ਼ਾਪਿੰਗ ਕਰਨ, ਕੱਪੜੇ
ਨਹੀਂ
ਮੰਨ ਕੇ ਗੱਲ।
ਕੁਪੜੇ ਵੇਖ ਕੇ ਆਏ, ਬਟ ਲਿਆ ਆਪਾਂ ਕੁਝ ਵੀ ਨਹੀਂ।
ਭਾਈ, ਸਟਾਣਾ ਸਟਾਣਾ ਉਹ ਗੰਦਾ
ਮੈਨੂੰ ਇਹ ਪਤਾ,
ਫਿਰ ਬਾਜ਼ਾਰ ਬੰਦ ਸੀ।
ਬੋਲਦਾ ਯਾਰ।
ਇਹ ਪਤਾ ਵੀ ਗੱਲ ਕਿਹੜੀ ਆ।
ਉਹ ਨਹੀਂ ਭਾਜੀ,
ਫਿਰ ਅਸੀਂ ਸ਼ਾਮ ਨੂੰ ਗਏ ਸਮਾਰਟ 'ਚ, ਉੱਥੋਂ ਸਮਾਨ ਲਿਆਏ, ਸ਼ਾਪਿੰਗ ਕੀਤੀ, ਸਾਰਾ ਸੌਦਾ ਸੌਦਾ ਘਰ ਦਾ ਲਿਆ,
ਗੱਲ ਕਿਹੜੀ ਫਿਰ ਤੂੰ ਦੱਸ।
ਭਾਜੀ ਗੱਲ ਗੰਦੀ ਆ, ਨਹੀਂ ਬੋਲਦਾ।
ਕਿਹੜੀ ਗੱਲ?
ਸਾਰੀਆਂ ਚੀਜ਼ਾਂ।
ਵੇਖ ਫਿਰ ਤੈਨੂੰ ਗੱਦੀ ਗੱਲ ਦਾ ਪਤਾ।
ਫਿਰ ਅਸੀਂ ਗਏ ਖਾਣ ਪੀਣ, ਮਤਲਬ ਸਾਰਾ ਦਿਨ ਅੱਜ ਘੁੰਮਣ ਫਿਰਨ ਚ ਲੰਘ ਗਿਆ।
ਉਹ ਨਹੀਂ ਭਾਜੀ।
ਤੇ ਹੁਣ ਅਸੀਂ ਕਰ ਰਹੇ ਹਾਂ ਇੱਥੇ ਹੀ ਵਲੌਗ ਦਾ ਚੈਨਲ ਸਬਸਕ੍ਰਾਈਬ ਕਰ ਦਿਓ, ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ।
ਐਂਡ ਹਾਂ, ਲਾਈਕ ਐਂਡ ਉਹੀ ਉਹੀ।
ਬਾਕੀ ਨਾ ਯਾਰ ਤੁਸੀਂ ਕਿਸੇ ਦੀ ਪਰਵਾਹ ਨਾ ਕਰਿਆ ਕਰੋ। ਜਿਹੜੇ ਸਾਨੂੰ ਵੇਖਦੇ ਆ ਨਾ, ਜਿਹੜੇ ਸਾਨੂੰ ਲਾਈਕ ਕਰਦੇ, ਪਿਆਰ ਕਰਦੇ, ਉਹਦਾ ਦਿਲੋਂ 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 ਆਪਾਂ ਵੀ ਸਤਿਕਾਰ ਕਰਦੇ ਆ, ਤੇ ਜਿਹੜਾ ਨਹੀਂ ਕਰਦਾ ਸਾਨੂੰ ਕੋਈ ਪਰਵਾਹ ਨਹੀਂ ਹੈਗੀ। ਅਸੀਂ ਵਲੌਗ ਬਣਾਉਂਦੇ ਆ ਤੇ ਬਣਾਉਂਦੇ ਰਵਾਂਗੇ, ਸਿੱਧੀ ਗੱਲ ਆ।
Yes guys.
ਅਸੀਂ ਪਿੱਛੇ ਨਹੀਂ ਹਟਣ ਵਾਲੇ। ਅਸੀਂ ਜੋ ਇੱਕ ਵਾਰੀ,
ਓਕੇ ਗਾਇਸ, ਪ੍ਰਭਾ ਜੀ ਵੱਲ ਕਰੋ, ਵੇਖੋ ਕਿੱਦਾਂ ਬਣੇ ਆ।
ਕਿਉਂਕਿ ਵਲੌਗ ਜਿਹੜੇ ਵਲੌਗ ਬਣਾਉਣਾ ਕੋਈ ਮਾੜੀ ਚੀਜ਼ ਨਹੀਂ ਹੈਗੀ। ਜੇ ਕਿਸੇ ਨੂੰ ਮਾੜਾ ਲੱਗਦਾ ਤੇ ਉਹ ਵੇਖਣਾ ਛੱਡ ਦਿਓ, ਕਿਉਂਕਿ ਸਾਨੂੰ ਤੇ ਕੁਝ ਵੀ ਮਾੜਾ ਨਹੀਂ ਲੱਗਦਾ। ਅਸੀਂ ਬਹੁਤ ਵਧੀਆ ਤੇ ਸਾਫ਼ ਸੁਥਰੇ ਵਧੀਆ ਵਲੌਗ ਹੁੰਦੇ, ਸਿੰਪਲ ਸੋਬਰ ਫੈਮਿਲੀ ਨਾਲ, ਠੀਕ ਆ। ਵਲੌਗਿੰਗ ਕਰਨੀ ਕੋਈ ਗਲਤ ਨਹੀਂ ਹੈਗੀ। ਜੇ ਤੁਹਾਨੂੰ ਵਧੀਆ ਨਹੀਂ ਲੱਗਦੀ, ਤੁਸੀਂ ਵੇਖਣੀ ਛੱਡ ਦਿਓ। ਬਾਕੀ ਆਪਾਂ ਮਿਲਦੇ ਆ ਨਵੀਂ ਵੀਡੀਓ। ਸਾਡੇ ਸਤਿ ਸ਼੍ਰੀ ਅਕਾਲ, ਬਾਏ ਬਾਏ, ਗੁੱਡ ਨਾਈਟ।
Okay guys.